ਮਰ ਜਾਵਾਂ ਝੂਠ ਜੇ ਬੋਲਾਂ, ਪੋਰਾ ਵੀ ਕੁਫਰ ਜੇ ਤੋਲਾਂ। ਮਰ ਜਾਵਾਂ ਝੂਠ ਜੇ ਬੋਲਾਂ, ਪੋਰਾ ਵੀ ਕੁਫਰ ਜੇ ਤੋਲਾਂ। ਸੌ ਮੈਨੂੰ ਲੱਗੇ ਮੇਰੇ ਢੋਲ ਦੀ ਸਰਦਾਰਾ ਤੇਰੀ, ਮਾਂ ਸਾਨੂੰ ਉੱਚਾ
ਨੀਵਾਂ ਬੋਲਦੀ ਸਰਦਾਰਾ ਤੇਰੀ, ਉੱਚਾ ਨੀਵਾਂ ਬੋਲਦੀ।
ਮਾਂ ਸਾਨੂੰ ਬਲੀਏ ਰੱਖਿਆ
ਕਰ ਜੇਰਾ, ਘਟ ਗਿਆ ਤੇਰਾ।
ਦੱਸ ਦੇ ਕੀ ਬਲੀਏ ਰੱਖਿਆ ਕਰ ਜੇਰਾ, ਦੱਸ ਦੇ ਕੀ ਕਸ ਗਿਆ ਤੇਰਾ। ਬੇਬੇ ਜੇ ਉੱਚਾ ਨੀਵਾਂ ਬੋਲ ਗਈ
ਸਰਦਾਰਨੀਏ ਸੁਣ, ਸੌ ਨੀ ਖਾਈ ਦੀ ਕਦੇ ਢੋਲ ਦੀ ਸੁਣ, ਸੌ ਨੀ ਖਾਈ ਦੀ ਕਦੇ ਢੋਲ ਦੀ।
ਸਰਦਾਰਨੀਏ ਤੜਕੇ ਨੂੰ ਵੇ, ਤੜਕੇ ਨੂੰ ਨਾ ਧੋ ਕੇ ਜਦ ਜਾਵਾਂ ਮੈਂ ਗੁਰੂ ਦੁਆਰੇ,
ਨਾ ਧੋ ਕੇ ਤੇਰੀ ਮਾਂ ਪੁੱਛਦੀ ਮੈਨੂੰ ਕਿੱਥੇ ਚੱਲੀ ਬਦਕਾਰੇ। ਤੇਰੀ ਮਾਂ ਪੁੱਛਦੀ ਮੈਨੂੰ
ਕਿੱਥੇ ਚੱਲੀ ਬਦਕਾਰੇ।
ਹੋਰ ਵੀ ਕੁਫਰ ਬੜ ਤੋਲਦੀ ਸਰਦਾਰਾ ਤੇਰੀ,
ਮਾਂ ਸਾਨੂੰ
ਉੱਚਾ ਨੀਵਾਂ ਬੋਲਦੀ ਸਰਦਾਰਾ ਤੇਰੀ,
ਮਾਂ ਸਾਨੂੰ
ਉੱਚਾ ਨੀਵਾਂ ਬੋਲਦੀ।
ਬੇਬੇ ਦੀ ਮਾੜੀ ਗੱਲ ਨੀ ਮੇਰੇ ਹਾਣ ਦੀਏ, ਬੇਬੇ ਦੀ ਮਾੜੀ ਗੱਲ ਗੁਰੂ ਘਰ ਦੀ ਨਿੰਦਿਆ ਕਰਦੀ, ਪਰ ਤੇਰੇ ਨਖਰੇ ਜਿਸ ਕਰਕੇ
ਖਚਰੇ ਬੇਬੇ ਡਰਦੀ।
ਪਰ ਤੇਰੇ ਨਖਰੇ ਜਿਸ ਕਰਕੇ ਬੇਬੇ ਡਰਦੀ।
ਖਚਰੇ
ਜਣੇ ਖਣੇ ਤੇ ਤੂੰ ਫਿਰੇ
ਡੋਲਦੀ ਸਰਦਾਰਨੀਏ ਸੁਣ,
ਸੌ ਨੀ ਖਾਈ ਦੀ ਕਦੇ ਢੋਲਦੀ ਸਰਦਾਰਨੀਏ
ਸੁਣ,
ਸੌ ਨੀ ਖਾਈ ਦੀ ਚੰਦ ਢੋਲਦੀ।